ਅਕਾਲੀ ਦਲ ਵੀ ਆ ਗਿਆ, ਡਾਇਨਾਸੌਰ ਵੀ ਆ ਗਿਆ। ਭਗਵੰਤ ਮਾਨ ਨੂੰ ਭੱਜਣ ਲਈ ਰਾਹ ਨਹੀਂ ਲੱਭਣਾ ਉੱਤੇ, ਤਗੜੇ ਹੋ ਜਾਓ ਤੁਸੀਂ। ਮੈਂ ਤਾਂ ਇਹਨਾਂ ਬਾਨਵੇਂ ਖੜੀਆਂ ਸੀ ਨਾ, ਅਸੀਂ ਇੱਕ ਸੌ ਸਤਾਰਾਂ ਹੀ ਖੜਨੀਆਂ, ਵੇਖੋ ਤੁਸੀਂ ਅਕਾਲੀ ਦਲ ਦੀ ਇਹੋ ਜਿਹੀ ਹਵਾ ਵਗਣੀ ਹੁਣ। ਉਦਣ ਵੀ ਇਹਨਾਂ ਉੱਥੇ ਬੜਾ ਜ਼ੋਰ ਲਾਇਆ ਕਾਗਜ਼ ਰੱਦ ਕਰਾਉਣ ਤੇ, ਕੱਲ ਤੱਕ ਵੀ ਜਿਹੜੇ ਕੁਲਦੀਪ ਧਾਰੀਵਾਲ ਕੋਲ ਲੋਕ ਜਾ ਕੇ ਬਹਿ ਰਹੇ ਵੀ ਸਾਨੂੰ ਉਸ ਤਰ੍ਹਾਂ ਹੀ ਜਿਹੜੇ ਸਰਟੀਫਿਕੇਟ ਮਿਲ ਜਾਣ, ਤੇ ਪਰ ਉਹਨਾਂ ਦੀ ਨਹੀਂ ਚੱਲਣ ਦੀ।
ਮਤਲਬ ਜਿੰਨੀ ਸਾਨੂੰ ਖਬਰ ਆ ਚੁੱਕੀ ਹੈ, ਇੱਧਰ ਉੱਥੋਂ ਅਟਾਰੀ ਤੋਂ ਲੈ ਕੇ ਘੱਟੋ ਘੱਟ ਦਸ ਉਮੀਦਵਾਰ ਸਾਡੇ ਜਿਹੜੇ ਜਿੱਤ ਚੁੱਕੇ ਆ ਜੀ। ਹਾਂ, ਬਹੁਤ ਵੱਡੀ ਜਿੱਤ ਹੋਣ ਡਈ ਆ।
ਬੜਾ ਥੋੜਾ ਸਮਾਂ ਸਰਕਾਰ ਨੇ ਦਿੱਤਾ ਸੀ, ਪ੍ਰੈਸ਼ਰ ਵੀ ਬਹੁਤ ਸੀ, ਥ੍ਰੈਟ ਵੀ ਬੜਾ ਸੀ ਵੋਟਰ ਨੂੰ ਵੀ, ਕੈਂਡੀਡੇਟਾਂ ਨੂੰ ਵੀ। ਕਈ ਥਾਈਂ ਕਾਗਜ਼ ਵੀ ਵੇਖੋ ਕਿਸ ਤਰ੍ਹਾਂ ਰੱਦ ਹੋਏ, ਕਈ ਕਈ ਥਾਈਂ ਕਾਗਜ਼ ਲੈ ਕੇ ਭੱਜ ਗਏ।
ਲੋਕਾਂ ਨੂੰ ਡਰਾਇਆ ਵੀ ਪੂਰਾ ਔਰ ਕ- ਕ- ਕਈ ਥਾਈਂ ਕਾਗਜ਼ ਵੀ ਖੋਏ ਗਏ, ਖੋਹ ਕੇ ਪਾੜ ਵੀ ਦਿੱਤੇ ਔਰ ਅ- ਅਫਸਰਾਂ ਤੇ ਪੂਰਾ ਦਬਾਅ ਬਣਾਈ ਰੱਖਣ ਦੀ ਇਹਨਾਂ ਨੇ ਗੱਲ ਕੀਤੀ। ਹਰ ਘਰ ਦੇ ਵਿੱਚ ਡਰ ਪਾਇਆ ਸੀ, ਹਰ ਘਰ ਦੇ ਵਿੱਚ ਫੋਨਾਂ ਤੇ ਡਰਾਈ ਜਾਂਦੇ ਸੀ ਵੀ ਤੂੰ ਆਹ ਵੋਟ ਨਾ ਪਾਉਣ ਜਾਈ, ਤੂੰ ਬਹਿ ਜਾ, ਨਹੀਂ ਤੇ ਆਹ ਤੈਨੂੰ ਚੱਕ ਲਾਂਗੇ, ਤੇਰੇ ਤੇ ਆਹ ਕਰ ਦਾਂਗੇ। ਪਰਚੇ ਵੀ ਪੂਰੇ ਉਹਨਾਂ ਨੇ ਕਰਾਉਣ ਦੀ ਕੋਸ਼ਿਸ਼ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅਟਾਰੀ ਤੋਂ, ਪਿੰਡ ਮਾਵਾ ਆਪਣਾ ਪਿੰਡ। ਹਾਂਜੀ ਹਾਂਜੀ, ਅਕਾਲੀ ਦਲ ਵੱਲੋਂ, ਅਕਾਲੀ ਦਲ ਵੱਲੋਂ ਵੀ ਰਣੀਕੇ ਸਾਹਿਬ ਨੇ, ਸੁਖਬੀਰ ਸਿੰਘ ਬਾਦਲ ਨੇ ਟਿਕਟ ਦੇ ਕੇ ਨਵਾਜਿਆ ਤੇ ਲੋਕਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਆ। ਧੱਕੇਸ਼ਾਹੀਆਂ ਹੋਈਆਂ, ਫਾਈਲਾਂ ਰੱਦ ਕਰਾਉਣ ਤੇ ਬੜੇ ਜ਼ੋਰ ਲੱਗੇ ਆ, ਪਰ ਉਹਨੇ ਮਾਲਕ ਨੇ, ਗੁਰੂ ਨੇ ਕਿਰਪਾ ਕੀਤੀ, ਸਚਾਈ ਸੀ। ਅਸੀਂ ਆਨੇ ਵੀ ਜਿੱਤ ਹੁੰਦੀ ਸਚਾਈ ਦੀ, ਜਿਹਨੂੰ ਲੋ- ਜਿਹਨੂੰ ਲੋਕ ਜਿਤਾਉਣ, ਜਿਹੜਾ ਕਾਗਜ਼ ਰੱਦ ਕਰਕੇ ਜਿਤਾਉਣਾ ਉਹ ਜਿੱਤ ਥੋੜੀ ਹੁੰਦੀ ਆ। ਇਹ ਜਿਹੜਾ ਦੋ ਹਜ਼ਾਰ ਸਤਾਈ ਦਾ ਅਸੀਂ ਅਕਾਲੀ ਦਲ ਦਾ ਜਿਹੜਾ ਮੁੱਢ ਆ ਉਹ ਬੰਨਤਾ ਆ।
ਮੈਨੂੰ ਦੱਸੋ ਵੀ ਕਿੰਨੀਆਂ ਕੁ ਸੀਟਾਂ ਜਿਹੜੀਆਂ ਹਲਕਾ ਅਟਾਰੀ ਤੋਂ ਜਿਹੜੀ ਜਿੱਤ ਪ੍ਰਾਪਤ ਹੋਈ ਆ, ਕੋਈ ਪਤਾ ਲੱਗ ਗਿਆ? ਤਾਂ ਇੱਕ ਤੁਹਾਡੇ ਮਾਵੇ ਤੋਂ ਹੋਰ ਕਿਹੜੀ ਕਿਹੜੀਆਂ ਸੀਟਾਂ ਹੋਈਆਂ ਨੇ ਪ੍ਰਾਪਤ?
ਮਾਵੇ ਤੋਂ ਹੁਣ ਮਤਲਬ ਜਿੰਨੀ ਸਾਨੂੰ ਖਬਰ ਆ ਚੁੱਕੀ ਹੈ, ਇੱਧਰ ਉੱਥੋਂ ਅਟਾਰੀ ਤੋਂ ਲੈ ਕੇ ਘੱਟੋ ਘੱਟ ਦਸ ਉਮੀਦਵਾਰ ਸਾਡੇ ਜਿਹੜੇ ਜਿੱਤ ਚੁੱਕੇ ਆ ਜੀ। ਹਾਂ, ਬਹੁਤ ਵੱਡੀ ਜਿੱਤ ਹੋਣ ਡਈ ਆ। ਲਗਾਤਾਰ ਹੀ ਮਤਲਬ ਜਿੱਤਦੇ ਆਉਂਦੇ ਆ, ਪਰ ਇਹ ਮੋਦੇ ਵੀ ਜਿੱਤ ਗਏ, ਅਟਾਰੀ ਵੀ ਜਿੱਤ ਗਏ, ਮਾਵਾ ਵੀ ਜਿੱਤ ਗਏ ਤੇ ਅੱਗੋਂ ਰਣਗੜ੍ਹ ਆ ਗਿਆ, ਰਣਗੜ੍ਹ ਉਹ ਕਾਂਗਰਸੀ ਮ- ਮਤਲਬ ਜਿਹੜਾ ਉਹ ਬਣਿਆ ਆ। ਹਾਂਜੀ, ਅੱਗੋਂ ਫੇਰ ਮਤਲਬ ਅ, ਅ, ਦੋਗੇ ਵੀ ਜਿੱਤ ਗਏ। ਹਾਂ, ਬਹੁਤ ਵੱਡੀ ਲੀਡ, ਚੀਚੀਆਂ ਵੀ ਜਿੱਤ ਗਏ ਵੀ ਮਤਲਬ ਅਸੀਂ
ਬਲਾਕ ਚੋਂ ਤਕਰੀਬਨ ਬਾਰਾਂ ਤੇਰਾਂ ਸੀਟਾਂ, ਬਲਾਕ ਚੋਂ ਬਾਰਾਂ ਤੇਰਾਂ ਸੀਟਾਂ ਜਿੱਤ ਗਏ ਹੁਣ ਤੱਕ ਅਟਾਰੀ ਸੰਮਤੀ ਦੀਆਂ।
ਹਾਂਜੀ, ਕੀ ਲੱਗਦਾ ਸੀ ਜਿਹੜੇ ਕਹਿੰਦੇ ਸੀ ਵੀ ਅਕਾਲੀ ਦਲ ਨਹੀਂ ਆਉਣਾ, ਕਹਿੰਦੇ ਸੀ ਇਹ ਡਾਇਨਾਸੌਰ ਆ ਸਕਦੇ ਪਰ ਅਕਾਲੀ ਦਲ ਨਹੀਂ ਆ ਸਕਦੇ, ਕੀ ਲੱਗਦਾ ਉਹਨਾਂ ਜਵਾਬ ਆ ਗਿਆ?
ਡਾਇਨਾਸੌਰ ਵੀ ਆ ਗਿਆ ਤੇ ਅਕਾਲੀ ਦਲ ਵੀ ਆ ਗਿਆ, ਅਕਾਲੀ ਦਲ ਵੀ ਆ ਗਿਆ, ਡਾਇਨਾਸੌਰ ਵੀ ਆ ਗਿਆ, ਸਭ ਕੁਝ ਆਊਗਾ। ਭਗਵੰਤ ਮਾਨ ਨੂੰ ਭੱਜਣ ਲਈ ਰਾਹ ਨਹੀਂ ਲੱਭਣਾ ਉੱਤੇ, ਤਗੜੇ ਹੋ ਜਾਓ ਤੁਸੀਂ।
ਮੈਨੂੰ ਦੱਸੋ ਵੀ ਕਿੰਨੀ ਕੁ ਵਾਦੀ ਲੱਗਦਾ ਹੀ ਨਹੀਂ ਵੀ ਦੋ ਹਜ਼ਾਰ ਸਤਾਈ ਦੀ ਜਿਹੜੀ ਜਿੱਤ ਹੈ, ਖਾਸ ਕਰਕੇ ਜਿਵੇਂ ਅਸੀਂ ਕਹਿੰਦੇ ਵੀ ਪਹਿਲੋਂ ਸੈਮੀ ਫਾਈਨਲ ਆ, ਕੀ ਲੱਗਦਾ ਸੈਮੀ ਫਾਈਨਲ ਤੁਸੀਂ ਜਿੱਤ ਗਏ ਹੋ ਤੇ ਜਿਹੜਾ ਹੁਣ ਫਾਈਨਲ ਜਿਹੜਾ ਹੋਣਾ ਸਤਾਈ ਵਿੱਚ ਉਹ ਵੀ ਤੁਹਾਡੀ ਜਿੱਤ ਪ੍ਰਾਪਤ ਹੋਊਗੀ?
ਮੈਂ ਤਾਂ ਇਹਨਾਂ ਬਾਨਵੇਂ ਖੜੀਆਂ ਸੀ ਨਾ, ਅਸੀਂ ਇੱਕ ਸੌ ਸਤਾਰਾਂ ਹੀ ਖੜਨੀਆਂ, ਵੇਖੋ ਤੁਸੀਂ ਅਕਾਲੀ ਦਲ ਦੀ ਇਹੋ ਜਿਹੀ ਹਵਾ ਵਗਣੀ ਹੁਣ। ਹਾਂ, ਤੇ ਆਉਣ ਵਾਲਾ ਸਮਾਂ ਵੇਖੋ ਕਿੱਦਾਂ ਆ, ਦੋ ਹਜ਼ਾਰ ਛੱਬੀ 'ਚ ਸ਼ੁਰੂਆਤ ਹੋ ਜਾਣੀ ਹੁਣ।
ਮੈਨੂੰ ਦੱਸੋ ਵੀ ਧੱਕੇਸ਼ਾਹੀ ਕਿੰਨੀ ਕੁ ਹੋਈ ਸੀ, ਕਿੰਨਾ ਕੁ ਪ੍ਰੈਸ਼ਰ ਸੀ ਸਰਕਾਰ ਦਾ, ਕੀ ਲੱਗਦਾ ਇਸ ਚੀਜ਼ ਦਾ ਫਾਈਲਾਂ ਵੀ ਜਿਵੇਂ ਕਈ ਰੱਦ ਕਰ ਦਿੱਤੀਆਂ ਗਈਆਂ ਸੀ ਤਾਂ?
ਧੱਕੇ ਧੱਕੇਸ਼ਾਹੀ ਦਾ ਤਾਂ ਸਾਨੂੰ ਇੰਨਾ ਡਰ ਸੀ ਨਾ ਵੀ ਅਸੀਂ ਤੇ ਪਹਿਲਾਂ ਸਾਡੇ ਕਾਗਜ਼ ਨਹੀਂ ਰੱਦ, ਉਦਣ ਵੀ ਇਹਨਾਂ ਉੱਥੇ ਬੜਾ ਜ਼ੋਰ ਲਾਇਆ ਕਾਗਜ਼ ਰੱਦ ਕਰਾਉਣ ਤੇ, ਕੱਲ ਤੱਕ ਵੀ ਜਿਹੜੇ ਕੁਲਦੀਪ ਧਾਰੀਵਾਲ ਕੋਲ ਲੋਕ ਜਾ ਕੇ ਬਹਿ ਰਹੇ ਵੀ ਸਾਨੂੰ ਉਸ ਤਰ੍ਹਾਂ ਹੀ ਜਿਹੜੇ ਸਰਟੀਫਿਕੇਟ ਮਿਲ ਜਾਣ, ਤੇ ਪਰ ਉਹਨਾਂ ਦੀ ਨਹੀਂ ਚੱਲਣ ਦੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ, ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਜਿਹੜੀਆਂ ਕਿ ਅੰਮ੍ਰਿਤਸਰ ਦੀਆਂ, ਜਿੱਥੇ ਕਿ ਅੱਜ ਅਕਾਲੀ ਦਲ ਦੀ ਜਿਹੜੀ ਕਿ ਜਿੱਤ ਪ੍ਰਾਪਤ ਹੋਈ ਆ। ਗੁਰਿੰਦਰਪਾਲ ਸਿੰਘ ਲਾਲੀਕੇ ਰਣੀਕੇ ਸਾਡੇ ਨਾਲ ਹੈ, ਗੱਲਬਾਤ ਜ਼ਰੂਰ ਕਰਾਂਗੇ। ਰਣੀਕੇ ਸਾਹਿਬ, ਕਿੰਨੀ ਕੁ ਵੱਡੀ ਜਿੱਤ ਪ੍ਰਾਪਤ ਸਮਝਦੇ ਹੋ ਅੱਜ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਪਈ ਆ, ਕਿਹੜੇ ਕਿਹੜੇ ਇਲਾਕੇ ਦੀ ਜਿੱਤ ਹੋਈ ਆ?
ਬੜੀ ਵੱਡੀ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਹੋਈ ਆ। ਲਗਭਗ ਬਾਰਾਂ ਦੇ ਕਰੀਬ ਅਸੀਂ ਬਲਾਕ ਸੰਮਤੀਆਂ ਜਿਹੜੀਆਂ ਉਹ ਕਲੀਅਰ ਹੋ ਚੁੱਕੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦੀ ਤਕੜੀ ਦੀ ਜਿੱਤ ਹੋਈ ਆ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਜਿੱਤ ਹੋਈ ਆ। ਮੈਂ ਸਮੁੱਚੇ ਅਟਾਰੀ ਹਲਕੇ ਵੱਲੋਂ, ਰਣੀਕੇ ਪਰਿਵਾਰ ਵੱਲੋਂ, ਸਰਦਾਰ ਗੁਲਜ਼ਾਰ ਸਿੰਘ ਰਣੀਕੇ ਸਾਹਿਬ ਵੱਲੋਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਵਧਾਈ ਦਿੰਦਾ। ਔਰ ਇਹਨਾਂ ਬਾਰਡਰ ਦੇ ਲੋਕਾਂ ਨੇ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੱਕਾ ਜਿਹੜਾ ਉਹ ਮੋਢੇ ਜਿਹੜਾ ਬੰਨ੍ਹ ਦਿੱਤਾ। ਹੁਣ ਪੰਜਾਬ ਦੁਬਾਰੇ ਜਿਹੜਾ ਪੰਜਾਬ ਦਸਾਂ ਸਾਲਾਂ ਤੋਂ ਪਛੜ ਗਿਆ ਸੀ, ਦੁਬਾਰੇ ਤਰੱਕੀਆਂ ਦੀ ਬੁਲੰਦੀਆਂ ਨੂੰ ਜਿਹੜਾ ਉਹ ਛੂਹੇਗਾ।
ਕੀ ਲੱਗਦਾ ਵੀ ਜਿਹੜੇ ਲੋਕ ਕਹਿੰਦੇ ਸੀ ਬਦਲਾਵ ਚਾਹੀਦਾ ਵਾ, ਜਿਵੇਂ ਅਸੀਂ ਦੇਖਿਆ ਲੋਕ ਕਹਿੰਦੇ ਸੀ ਵੀ ਅਕਾਲੀ ਦਲ ਆਉਣਾ ਚਾਹੀਦਾ, ਜਿਸ ਤਰ੍ਹਾਂ ਜਿੱਤ ਪ੍ਰਾਪਤ ਹੋਈ ਆ, ਕੀ ਲੱਗਦਾ ਵੀ ਇਹ ਜਿਹੜੀ ਹੈ ਜਿੱਤ ਦੀ ਪ੍ਰਾਪਤੀ ਹੈ ਦੋ ਹਜ਼ਾਰ ਸਤਾਈ ਵਿੱਚ ਇਸੇ ਤਰ੍ਹਾਂ ਪ੍ਰਾਪਤ ਹੋਊਗੀ?
ਬਿਲਕੁਲ ਜੀ, ਇਹ ਬੜਾ ਵੱਡਾ ਬਦਲਾਵ ਲੋਕਾਂ ਨੇ ਪਹਿਲਾਂ ਵੀ ਕੀਤਾ ਸੀ ਤੇ ਹੁਣ ਵੀ ਬਦਲਾਵ ਵੀ ਲੋਕਾਂ ਨੇ ਕੀਤਾ। ਮੈਂ ਜਿੱਥੇ ਸਮੁੱਚੇ ਆਪਦੇ ਅਕਾਲੀ ਵਰਕਰਾਂ ਨੂੰ ਮੈਂ ਵਧਾਈ ਦਿੰਦਾ ਔਰ ਸਿਰ ਝੁਕਾ ਕੇ ਹੱਥ ਜੋੜ ਕੇ ਮੈਂ ਸਾਰੇ ਵੋਟਰਾਂ ਦਾ ਧੰਨਵਾਦ ਕਰਦਾ। ਬੜਾ ਥੋੜ੍ਹਾ ਸਮਾਂ ਸਰਕਾਰ ਨੇ ਦਿੱਤਾ ਸੀ, ਪ੍ਰੈਸ਼ਰ ਵੀ ਬਹੁਤ ਸੀ, ਥ੍ਰੈਟ ਵੀ ਬੜਾ ਸੀ ਵੋਟਰ ਨੂੰ ਵੀ, ਕੈਂਡੀਡੇਟਾਂ ਨੂੰ ਵੀ। ਕਈ ਥਾਈਂ ਕਾਗਜ਼ ਵੀ ਵੇਖੋ ਕਿਸ ਤਰ੍ਹਾਂ ਰੱਦ ਹੋਏ, ਕਈ ਕਈ ਥਾਈਂ ਕਾਗਜ਼ ਲੈ ਕੇ ਭੱਜ ਗਏ ਤੇ ਕਈ ਥਾਈਂ ਕਈ ਕਈ ਕੁਛ ਹੋਇਆ। ਪਰ ਇੰਨੇ ਜ਼ਬਰ ਜ਼ੁਲਮ ਦੇ ਬਾਵਜੂਦ ਵੀ ਜਿਹੜਾ ਰੁਝਾਨ ਜਿਹੜੇ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਸੋਚ ਨੂੰ ਪਹਿਰਾ ਜਿਹੜਾ ਲੋਕਾਂ ਨੇ ਦਿੱਤਾ ਔਰ ਲੋਕਾਂ ਨੇ ਦੱਸ ਦਿੱਤਾ ਕਿ ਜੇ ਪੰਜਾਬ ਦੀ ਕੋਈ ਨੁਹਾਰ ਬਦਲ ਸਕਦਾ ਤੇ ਉਹ ਸ਼੍ਰੋਮਣੀ ਅਕਾਲੀ ਦਲ ਹੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਹੀ।
ਕੀ ਲੱਗਦਾ ਜਿਹੜਾ ਅਸਲ ਮੁਕਾਬਲਾ ਸੀ ਆਮ ਆਦਮੀ ਤੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਸੀ, ਕਿਉਂਕਿ ਕਾਂਗਰਸ ਜਿਹੜੇ ਸੀ ਉਹ ਪਾਰਟੀ ਚੋਂ ਬਾਹਰ ਸੀ ਮੈਚ ਚੋਂ, ਕੀ ਲੱਗਦਾ ਸੀ ਮੈਚ ਜਿਹੜਾ ਮੁਕਾਬਲਾ ਸੀ ਦੋਵਾਂ ਦਾ ਸੀ ਸਾਡੇ?
ਬਿਲਕੁਲ ਜੀ, ਮੈਨੂੰ ਤਾਂ ਲੱਗਦਾ ਵੀ ਕਈ ਥਾਈਂ ਤੇ ਮੁਕਾਬਲਾ ਸਾਡਾ ਅਕਾਲੀ ਦਲ ਦਾ ਕਾਂਗਰਸ ਦੇ ਵਰਕਰਾਂ ਨਾਲ ਹੋਇਆ, ਕਈ ਥਾਈਂ ਸਾਡਾ ਨਾ ਝਾੜੂ ਵਾਲਿਆਂ ਨਾਲ ਵੀ ਹੋਇਆ, ਪਰ ਬੜੀ ਮਾਲਕ ਦੀ ਕਿਰਪਾ ਰਹੀ ਆ। ਆ ਮੇਰਾ ਵੀਰ ਹਰਪਾਲ ਸਿੰਘ ਦੌਕੇ, ਇਹ ਸਾਢੇ ਨੌ ਸੌ ਦੀ ਲੀਡ ਤੇ ਜਿਹੜਾ ਵੀਰ ਜਿਹੜਾ ਇਹ ਜਿੱਤ ਕੇ ਆਇਆ, ਬਹੁਤ ਵਧੀਆ ਸ਼ਖਸੀਅਤ ਆ ਤੇ ਬਹੁਤ ਮੇਰਾ ਸਾਰੇ ਪਿੰਡਾਂ 'ਚ ਜਿੱਤਿਆ। ਮੈਂ ਜਿੱਥੇ ਵਧਾਈ ਦਿੰਦਾ ਔਰ ਖਾਸ ਕਰਕੇ ਦੌਕੇ, ਰਾਜਾਤਾਲ, ਭਰੋਪਾਲ, ਭੈਣੀ ਸਾਰੇ ਵਰਕਰਾਂ ਦਾ ਮੈਂ ਕੋਟਨ ਕੋਟ ਸਿਰ ਝੁਕਾ ਕੇ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਵੀਰ ਨੂੰ ਬਹੁਤ ਵੱਡੀ ਜਿੱਤ ਜਿਹੜੀ ਆ ਉਹ ਹਰਪਾਲ ਸਿੰਘ ਸ਼ਾਹ ਨੂੰ ਦਿੱਤੀ ਆ। ਔਰ ਇਸੇ ਤਰ੍ਹਾਂ ਪਰਮਾਤਮਾ ਤਰੱਕੀ ਕਰੇ, ਪਰਮਾਤਮਾ ਮਿਹਰ ਕਰੇ, ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੁਬਾਰੇ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਹਨਾਂ ਪਿੰਡਾਂ 'ਚ ਬਹੁਤ ਵੱਡੀ ਲੀਡ ਨਾਲ ਜਿੱਤੇਗਾ।
ਕੀ ਲੱਗਦਾ ਨਹੀਂ ਦੋਕੇ ਸਾਹਿਬ, ਖਾਸ ਕਰਕੇ ਅਸੀਂ ਦੇਖਿਆ ਬਾਰਡਰ ਵਾਲੇ ਜਿਵੇਂ ਕਿਹਾ ਜਾਂਦਾ ਵਾ, ਬਾਰਡਰ ਵਾਲੇ ਮਾਝੇ ਦੇ ਮਝੈਲ ਕਿਹਾ ਜਾਂਦਾ ਵਾ, ਅੱਜ ਪੂਰੀ ਬਾਰਡਰਾਂ ਵਾਲਿਆਂ ਨੇ ਜਿਹੜੀ ਪੂਰੀ ਧੱਕ ਪਾਈ ਹੋਈ ਹੈ ਅਕਾਲੀ ਦਲ ਨੇ।
ਬਿਲਕੁਲ ਜੀ, ਸ਼੍ਰੋਮਣੀ ਅਕਾਲੀ ਦਲ ਦਾ ਤੁਸੀਂ ਦੇਖਿਆ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕਿ ਨਾਅਰੇ ਲੱਗ ਰਹੇ ਨੇ, ਤੁਸੀਂ ਦੇਖਿਆ ਤਸਵੀਰਾਂ ਵਿੱਚ ਲਗਾਤਾਰ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਆ, ਤਸਵੀਰਾਂ ਵਿੱਚ ਵੇਖ ਸਕਦੇ ਹੋ ਹਰ ਪਾਸੇ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਨੇ ਅਤੇ ਕਾਫੀ ਵੱਡੀ ਜਿੱਤ ਜਿਹੜੀ ਪ੍ਰਾਪਤ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੀ। ਤੁਸੀਂ ਦੇਖ ਸਕਦੇ ਹੋ ਵੱਡੀ ਤਾਦਾਦ ਵਿੱਚ ਜਿਹੜੇ ਕਿ ਖੁਸ਼ੀ ਦੇ ਨਾਅਰੇ ਲੱਗ ਰਹੇ ਨੇ ਅਤੇ ਸਰੋਪੇ ਪਾ ਕੇ ਸਨਮਾਨਿਤ ਕੀਤਾ ਜਾ ਰਿਹਾ ਤੇ ਬਹੁਤ ਵੱਡੀ ਜਿਹੜੀ ਜਿੱਤ ਪ੍ਰਾਪਤ ਹੋਈ ਆ। ਤੁਸੀਂ ਦੇਖ ਸਕਦੇ ਹੋ ਸ਼੍ਰੋਮਣੀ ਅਕਾਲੀ ਦਲ ਦੀ ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਜਿਹੜੀਆਂ ਵਾ ਸਾਂਝੀਆਂ ਕਰ ਰਹੇ ਹਾਂ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਵਿੱਚ ਵੇਖ ਸਕਦੇ ਹੋ। ਆ ਬਿਲਕੁਲ ਜੀ। ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੋਗੇ ਬਾਰਡਰ ਦੇ ਇਲਾਕੇ ਤੇ ਖਾਸ ਕਰਕੇ ਦੌਕੇ ਪਿੰਡ ਦੇ ਤੁਸੀਂ ਕਹਿੰਦੇ ਹੋ ਅ, ਵੱਡੀ ਜਿੱਤ ਪ੍ਰਾਪਤ ਹੋਈ ਆ, ਕੀ ਕਹਿਣਾ ਚਾਹੋਗੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ?
ਵਧੀਆ ਜੀ, ਖੁਸ਼ੀ ਸਾਰੇ ਆਪਾਂ ਨੂੰ, ਸਾਰੇ ਨਗਰ ਵੱਲੋਂ ਧੰਨਵਾਦ ਪੰਜਾਂ ਪਿੰਡਾਂ ਦਾ, ਬਹੁਤ ਵੱਡੀ ਲੀਡ ਨਾਲ ਜਿੱਤੇ ਆਪਾਂ ਮਾਰਜਨ ਨਾਲ।
ਕੀ ਲੱਗਦਾ ਵੀ ਜੇ ਜਿੱਤ ਜਿਹੜੀ ਆ ਸਤਾਈ ਜੀ ਹੁਣ ਇਸੇ ਤਰ੍ਹਾਂ ਹੀ ਪ੍ਰਾਪਤ ਹੋਊਗੀ? ਵੱਡੀ ਤਾਦਾਦ ਵਿੱਚ ਜਿਹੜੇ ਨੇ ਅਕਾਲੀ ਦਲ ਦੇ ਜਿਹੜੇ ਬਣਨਗੇ ਸਮਰਥਨ,
ਹਾਂਜੀ ਹਾਂਜੀ, ਮੁੱਢ ਰੱਖਤਾ ਜੀ, ਮੁੱਢ ਮੁੱਢ ਰੱਖਿਆ ਗਿਆ ਜੀ ਅਕਾਲੀ ਦਲ ਦਾ।
ਹੂੰ ਕਿੰਨਾ ਕੁ ਲੋਕਾਂ ਦਾ ਹੰਗਾਰਾ ਸੀ, ਕਿੰਨਾ ਕੁ ਪ੍ਰਭਾਵ ਪਿਆਰ ਮਿਲਿਆ ਲੋਕਾਂ ਦਾ?
ਹਾਂਜੀ ਹਾਂਜੀ, ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ।
ਬਿਲਕੁਲ ਜੀ, ਤਸਵੀਰਾਂ ਲਗਾਤਾਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਗੁਲਜ਼ਾਰ ਸਿੰਘ ਰਾਣੀਕੇ ਜਿਹੜੇ ਸਾਬਕਾ ਕੈਬਨਿਟ ਮੰਤਰੀ ਨੇ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ ਮੰਤਰੀ ਸਾਹਿਬ ਨਾਲ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਮੰਤਰੀ ਸਾਹਿਬ, ਵੱਡੀ ਜਿੱਤ ਪ੍ਰਾਪਤ ਹੋਈ ਆ, ਕੀ ਕਹਿਣਾ ਚਾਹੋਗੇ? ਅ, ਅਕਾਲੀ ਦਲ ਦੇ ਜਿਹੜੇ ਵਰਕਰ ਨੇ ਇੱਕ ਵਾਰੀ ਫਿਰ ਤੋਂ ਸਟੈਂਡ ਹੋ ਰਹੇ ਨੇ।
ਮੈਂ ਸਭ ਤੋਂ ਪਹਿਲਾਂ ਤੇ ਪੰਜਾਬ ਦੇ ਸੰਗਤ ਨੂੰ, ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਹਲਕਾ ਅਟਾਰੀ ਦੀ ਸੰਗਤ ਨੂੰ ਵਧਾਈ ਦਿੰਦਾ ਤੇ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਜਿਨ੍ਹਾਂ ਨੇ ਮਿਹਨਤ ਕਰਕੇ ਕਾਫੀ ਵੱਡੀ ਲੀਡ ਦੇ ਨਾਲ ਆਹ ਜਿਹੜਾ ਰਾਜੇਵਾਲ ਜ਼ੋਨ ਸੀ ਉਹ ਤਕਰੀਬਨ ਹਜ਼ਾਰ ਦੇ ਲਗਭਗ ਲੀਡ ਦੇ ਨਾਲ ਉਹ ਜਿੱਤਿਆ। ਸਰਪਾਲ ਸਿੰਘ ਜਿਹੜੇ ਉਹ ਸਾਡੇ ਉਮੀਦਵਾਰ ਬਣੇ ਨੇ, ਜਿਹੜੇ ਥਾਂ ਖੜੇ ਨੇ, ਜਿੱਤੇ ਨੇ। ਇਸ ਕਰਕੇ ਲੋਕਾਂ ਨੇ ਸਮਝ ਲਿਆ ਕਿ ਸ਼੍ਰੋਮਣੀ ਅਕਾਲੀ ਦਲ ਹੀ ਆ ਜਿਹੜੀ ਪੰਜਾਬ ਦੇ ਰਖਵਾਲੀ ਕਰ ਸਕਦੀ ਆ, ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਗੱਲ ਕਰ ਸਕਦੀ ਆ, ਪੰਜਾਬ ਦੇ ਜਿਹੜੇ ਹੱਕਾਂ ਬਾਰੇ ਪਹਿਰਾ ਦੇ ਸਕਦੀ ਆ। ਉਹ ਅਕਾਲੀ ਦਲ ਦਿੰਦਾ ਰਿਹਾ ਤੇ ਦਿੰਦਾ ਹੀ ਰਹਿਣਾ। ਅੱਜ ਦੇ ਵਿਕਾਸ ਦੇ ਕੰਮ ਹੀ ਜਾਂ ਸਕੀਮਾਂ ਹੀ ਜਾਂ ਜੋ ਕੁਝ ਵੀ ਸੀ ਉਹ ਬੋਲਣੀਆਂ ਨੇ ਵੀ ਮਤਲਬ ਸ਼੍ਰੋਮਣੀ ਅਕਾਲੀ ਦਲ ਦੇ ਵਾਸਤੇ ਉਹ ਕੀਤਾ। ਇਸ ਕਰਕੇ ਮੈਂ ਸਮਝਦਾ ਕਿ ਸਰਕਾਰ ਨੇ ਹੱਥ ਕੰਡੇ ਬੜੇ ਵਰਤੇ, ਲੋਕਾਂ ਨੂੰ ਡਰਾਇਆ ਵੀ ਪੂਰਾ, ਔਰ ਕਈ ਥਾਈਂ ਕਾਗਜ਼ ਵੀ ਖੋਏ ਗਏ, ਖੋਹ ਕੇ ਪਾੜ ਵੀ ਦਿੱਤੇ, ਔਰ ਅਫਸਰਾਂ 'ਤੇ ਪੂਰਾ ਦਬਾਅ ਬਣਾਈ ਰੱਖਣ ਦੀ ਇਹਨਾਂ ਨੇ ਗੱਲ ਕੀਤੀ। ਪਰ ਲੋਕ ਦਬਾਅ ਕੇ ਨਹੀਂ ਝੁਕੇ। ਲੋਕਤੰਤਰ ਨੂੰ ਬਹਾਲ ਰੱਖਣ ਵਾਸਤੇ ਮੈਂ ਵਧਾਈ ਦਿੰਦਾ ਸਾਰੇ ਸੰਗਤਾਂ ਨੂੰ ਜਿਨ੍ਹਾਂ ਨੇ ਇਹਨਾਂ ਗੱਲਾਂ ਦੀ ਪਰਵਾਹ ਨਹੀਂ ਕਰਦੇ ਹੋਏ ਲੋਕਤੰਤਰ ਵੀ ਬਹਾਲ ਰੱਖਿਆ ਤੇ ਸ਼੍ਰੋਮਣੀ ਅਕਾਲੀ ਦਲ ਦੀ ਆਉਣ ਵਾਲੀ ਜਿਹੜੀ ਸਤਾਈ ਦੀ ਚੋਣਾਂ ਨੇ ਉਹਦੇ ਵਿੱਚ ਮੁੱਖ ਸੇਵਾਦਾਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਮੁੱਖ ਮੰਤਰੀ ਬਣ ਕੇ ਲੋਕਾਂ ਦੀ ਜਿਹੜੀ ਸੇਵਾ ਕਰਨਗੇ। ਲੋਕਾਂ ਨੇ ਅੱਜ ਤੋਂ ਇਹ ਚੀਜ਼ ਧਾਰ ਲਈ ਆ ਵੀ ਆਉਣ ਵਾਲਾ ਸਮਾਂ ਜਿਹੜਾ ਉਹ ਖੇਤਰੀ ਪਾਰਟੀ ਕੋ, ਸ਼੍ਰੋਮਣੀ ਅਕਾਲੀ ਦਲ ਕੋ ਜਿਹੜਾ ਉਹ ਹੋਏਗਾ। ਇਸ ਕਰਕੇ ਮੈਂ ਸਮਝਦਾ ਨਹੀਂ
ਕੀ ਲੱਗਦਾ ਰਣੀਕੇ ਸਾਹਿਬ, ਅਟਾਰੀ ਹਲਕੇ ਨੇ ਬਹੁਤ ਪਿਆਰ ਦਿੱਤਾ ਵਾ, ਤੁਸੀਂ ਪੁਰਾਣੇ ਸਿਪਾਹੀ ਹੋ ਅਟਾਰੀ ਹਲਕੇ ਦੇ ਤੇ ਅੱਜ ਜਿਹੜੀ ਵਰਕਰਾਂ ਨੇ ਵੱਡੀ ਜਿੱਤ ਪ੍ਰਾਪਤ ਕੀਤੀ ਆ, ਕੀ ਲੱਗਦਾ ਤੁਹਾਡੀ ਜਿੱਤ ਆ ਅਕਾਲੀ ਦਲ ਜਿੱਤ ਕੇ ਹੋਈ ਆ?
ਨਹੀਂ, ਮੇਰੀ ਜਿੱਤ ਨਹੀਂ ਗੀ, ਇਹ ਸੰਗਤਾਂ ਦੀ ਜਿੱਤ ਆ।
ਲੋਕਾਂ ਦੀ ਜਿੱਤ ਆ, ਸ਼੍ਰੋਮਣੀ ਅਕਾਲੀ ਦਲ ਦੀ ਸੋਚ ਦੀ ਜਿੱਤ ਆ। ਸਾਡਾ ਤੇ ਕੰਮ ਹੈ ਮਿਹਨਤ ਕਰਨਾ ਹੀ ਕਰੀ ਜਾਣੀ ਹੈ, ਜਿੰਨਾ ਚਿਰ ਵੀ ਮਿਹਨਤ ਕਰਨ ਦਾ ਫਰਜ਼ ਹੁੰਦਾ ਹਰ ਬੰਦੇ ਦਾ। ਇਹ ਜਿੱਤ ਜਿਹੜੀ ਹੈ ਲੋਕਾਂ ਦੀ, ਲੋਕ ਸਮਝ, ਤੁਹਾਨੂੰ ਦੱਸਿਆ ਹੁਣ ਲੋਕ ਮਹਿਸੂਸ ਕਰਨ ਲੱਗ ਪਏ ਵੀ ਬਹੁਤ ਵੱਡੀ ਗਲਤੀ ਕਰ ਗਏ ਅਸੀਂ ਝਾੜੂ ਨੂੰ ਵੋਟਾਂ ਪਾ ਕੇ। ਉਹਨਾਂ ਨੇ ਜਿੰਨੇ ਪੰਜਾਬ 'ਚ ਜ਼ੁਲਮ ਕੀਤੇ, ਮੇਰਾ ਖਿਆਲ ਹਿਸਟਰੀ ਦੇ ਵਿੱਚ ਇੰਨੇ ਨਹੀਂ ਹੋਣਗੇ ਜਿਹੜੇ ਹਰ ਘਰ ਦੇ ਵਿੱਚ ਡਰ ਪਾਇਆ ਸੀ, ਹਰ ਘਰ ਦੇ ਵਿੱਚ ਫੋਨਾਂ 'ਤੇ ਡਰਾਈ ਜਾਂਦੇ ਸੀ ਵੀ ਤੂੰ ਆਹ ਵੋਟ ਨਾ ਪਾਉਣ ਜਾਈ, ਤੂੰ ਬਹਿ ਜਾ, ਨਹੀਂ ਤੇ ਆਹ ਤੈਨੂੰ ਚੱਕ ਲੈਂਗੇ, ਤੇਰੇ 'ਤੇ ਆਹ ਕਰ ਦਾਂਗੇ। ਪਰਚੇ ਵੀ ਪੂਰੇ ਉਹਨਾਂ ਨੇ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਸੰਗਤਾਂ ਨੇ ਪਰਵਾਹ ਨਹੀਂ ਕੀਤੀ ਵੀ ਨਹੀਂ, ਸ਼੍ਰੋਮਣੀ ਅਕਾਲੀ ਦਲ ਨੂੰ ਅੱਗੇ ਲਿਆਉਣਾ ਹੀ ਲਿਆਉਣਾ। ਇਹ ਲੋਕਾਂ ਨੇ ਬੜੀ ਵੱਡੀ ਭਾਰੀ ਬਹੁਮਤ ਦੇ ਨਾਲ ਸਤਾਈ ਦੇ ਵਿੱਚ ਸਰਕਾਰ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਦੀ।
ਤੁਸੀਂ ਦੇਖਿਆ ਮੁੱਖ ਮੰਤਰੀ ਸਾਹਿਬ ਜੇ ਭਗਵੰਤ ਸਿੰਘ ਮਾਨ ਨੇ, ਉਹ ਕਹਿੰਦੇ ਨੇ ਵੀ ਸ਼੍ਰੋਮਣੀ ਅਕਾਲੀ ਦਲ ਨੇ ਗੈਂਗਸਟਰਾਂ ਨੂੰ ਟਿਕਟਾਂ ਦਿੱਤੀਆਂ ਵਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਉਹ ਹੁਣ ਕੀ ਕਹਿਣਗੇ ਉਹ? ਅਸੀਂ ਜਦੋਂ ਅਸੀਂ ਦੋ ਵਾਰ ਅਸੀਂ ਹਰੇ ਆ ਨਾ ਦਸ ਸਾਲ ਬਾਹਰ ਹੀ, ਤਾਂ ਅਸੀਂ ਵਧਾਈ ਦਿੰਦੇ ਰਹੇ ਹਾਂ ਵੀ ਲੋਕਾਂ ਨੇ ਫਤਵਾ ਦਿੱਤਾ, ਅਸੀਂ ਸਿਰ ਝੁਕਾਉਣੇ ਆ। ਇਹਨਾਂ ਨੂੰ ਉਲਟਾ ਮਤਲਬ ਉੱਧਰ ਉੱਧਰ ਦੀਆਂ ਗੱਲਾਂ ਕਰਨ ਨਾਲੋਂ ਸਿਰ ਝੁਕਾਉਣਾ ਚਾਹੀਦਾ ਲੋਕਾਂ ਦੇ ਚਰਨਾਂ 'ਚ ਵੀ ਤੁਹਾਨੂੰ ਵੀ ਪੰਜ ਸਾਲ ਤੁਸੀਂ ਤੁਹਾਨੂੰ ਸੇਵਾ ਦਿੱਤੀ ਲੋਕਾਂ ਨੇ, ਕੀਤਾ ਤੁਸੀਂ ਕੱਖ ਨਹੀਂ ਗਾ। ਤੇ ਸਗੋਂ ਉਹ ਉੱਧਰ ਉੱਧਰ ਦੀਆਂ ਗੱਲਾਂ ਵੀ ਇਹਨਾਂ ਨੂੰ ਕੀਤਾ ਉਹ ਕੀਤਾ, ਉਹ ਹੁਣ ਉਹ ਗੱਲਾਂ ਲੋਕਾਂ ਨਹੀਂ ਮੰਨੀਆਂ, ਜੋ ਮਰਜ਼ੀ ਕਰੀ ਜਾਣ, ਨਾ ਕਿਹੋ ਜਿਹੀ ਗੱਲ ਆ। ਉਹ ਧਰਮੀ ਫੌਜੀ ਹੀ ਪਰਿਵਾਰ, ਉਹ ਮਤਲਬ ਉਹ ਤਾਂ ਧਰਮੀ ਫੌਜੀ ਦੀ ਗੱਲ ਨਹੀਂ ਕਰਦੇ ਵੀ ਜਿਨ੍ਹਾਂ ਨੇ ਦੇਸ਼ ਲਈ ਜਾਂ ਕੌਮ ਲਈ ਧਰਮ ਲਈ ਮਤਲਬ ਇੰਨਾ ਵੱਡੀ ਕੁਰਬਾਨੀ ਦਿੱਤੀ। ਇਸ ਕਰਕੇ ਉਹ ਹੁਣ ਉਹ ਮਤਲਬ ਜਿਸ ਤਰ੍ਹਾਂ ਪਾਣੀ ਤੋਂ ਮੱਛੀ ਬਗੈਰ ਤੜਫਦੀ ਹੈ ਨਾ, ਹੁਣ ਹੁਣ ਉਹਦਾ ਦਿਲ ਵੀ ਸਾਡੇ ਹੱਥਾਂ ਦੀ ਜ਼ਮੀਨ ਨਿਕਲਦੀ ਜਾਂਦੀ, ਤਾਂ ਕਰਕੇ ਗੱਲਾਂ ਕਰ।
ਅਟਾਰੀ ਹਲਕੇ ਦੇ ਵੋਟਰਾਂ ਸਪੋਰਟਰਾਂ ਨੂੰ ਕੀ ਕਹਿਣਾ ਚਾਹੋਗੇ, ਕਿੰਨਾ ਕੁ ਧੰਨਵਾਦ ਕਰਦੇ ਹੋ, ਅੱਜ ਵੱਡੀ ਲੀਡ ਪ੍ਰਾਪਤ ਹੋਈ ਹੈ, ਵੱਡੀ ਜਿੱਤ ਪ੍ਰਾਪਤ ਹੋਈ ਹੈ?
ਜਿੰਨਾ ਵੀ ਧੰਨਵਾਦ ਕਰੀਏ ਅਟਾਰੀ ਹਲਕੇ ਦੀ ਸੰਗਤ ਦਾ ਉਹ ਥੋੜ੍ਹਾ, ਕਿ ਅੱਜ ਬਹੁਤ ਵੱਡੀ ਉਹਨਾਂ ਨੇ ਲੀਡਾਂ ਦੇ ਨਾਲ ਜਿਹੜੀਆਂ ਸੀਟਾਂ ਨੇ ਔਰ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਜਿਹੜਾ ਜਿਤਾ ਰਿਹਾ, ਇਹ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ, ਆਪਣੇ ਵੱਲੋਂ, ਹਲਕਾ ਅਟਾਰੀ ਦੀ ਸੰਗਤ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਹਾਂਜੀ, ਬਿਲਕੁਲ ਜੀ, ਧੱਤਲ ਪਿੰਡ ਵੀ ਜਿੱਤ ਗਏ ਨੇ। ਸਰਪੰਚ ਸਾਹਿਬ ਨਾਲ ਗੱਲਬਾਤ ਕਰਾਂਗੇ। ਸਰਪੰਚ ਸਾਹਿਬ, ਵੱਡੀ ਜਿੱਤ ਪ੍ਰਾਪਤ ਹੋਈ ਆ, ਕਿੰਨਾ ਕੁ ਸਮਝਦੇ ਹੋ ਅਕਾਲੀ ਦਲ ਦੀ ਕਿੰਨੀ ਕੁ ਵੱਡੀ ਹਲਕਾ ਅਟਾਰੀ ਜਿਹੜੀ ਜਿੱਤ ਪ੍ਰਾਪਤ ਕਰੂਗੀ, ਕੀ ਕਹਿਣਾ ਚਾਹੋਗੇ?
ਬਹੁਤ ਹੀ ਜ਼ਿਆਦਾ ਲੀਡ ਸੀ, ਪੰਜ ਸੀਟਾਂ ਲੈ ਗਏ ਸੀ ਅਟਾਰੀ ਹਲਕੇ ਤੋਂ।
ਅੱਛਾ ਜੀ।
ਹਾਂਜੀ, ਮੋਦਾ, ਮਾਵਾ, ਰਾਜਾਤਾਲ ਤੇ ਚੀਚਾ।
ਕਿੰਨੇ ਕੁ ਧੱਕੇ ਹੋਏ ਇਲਾਕੇ ਵਿੱਚ, ਕਿੰਨੇ ਕੁ ਉਸ ਟਾਈਮ ਤੇ ਜਦ ਹੋਈ ਆ, ਕਿੰਨੇ ਕੁ ਜਦੋਜਹਿਦ ਨਾਲ ਜਿੱਤੀ ਸੀਟ ਹੈ?
ਤੇ ਸਾਨੂੰ ਤਾਂ ਕੋਈ ਨਹੀਂ ਜਦੋਂ ਲੱਗਾ ਜੀ, ਅਸੀਂ ਤਾਂ ਬੜੇ ਪਿਆਰ ਨਾਲ, ਲੋਕਾਂ ਦਾ ਬਹੁਤ ਪਿਆਰ ਹੰਗਾਰਾ ਮਿਲਿਆ ਸਾਨੂੰ, ਵਧੀਆ ਜੀਤੇ ਆ।
ਕਈਆਂ ਦੇ ਕਾਗਜ਼ ਰੱਦ ਹੋਏ ਇਲਾਕਿਆਂ 'ਚ।
ਸਾਡੇ ਬਹੁਤ ਕਾਫੀ ਕਾਕਟੀ ਹੋਏ ਆ। ਹਾਂ, ਖੁਸ਼ੀ ਆ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਕੀ ਕਹਿਣਾ ਚਾਹੋਗੇ ਵੋਟਰਾਂ ਨੂੰ? ਠੀਕ ਹੈ, ਬਹੁਤ ਧੰਨਵਾਦ ਜੀ। ਬਿਲਕੁਲ ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਜਿਹੜੀਆਂ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੀਆਂ, ਜਿੱਥੇ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਜਿਹੜੇ ਕਿ ਵੱਡੀ ਜਿੱਤ ਪ੍ਰਾਪਤ ਹੋਈ ਆ ਅਤੇ ਵੱਡੀ ਤਾਦਾਦ ਹਲਕਾ ਅਟਾਰੀ ਜਿਹੜਾ ਸੀਟਾਂ ਕੱਢ ਕੇ ਲੈ ਕੇ ਜਾ ਰਿਹਾ ਅਤੇ ਉਹਨਾਂ ਕਿਹਾ ਵੀ ਇੱਕ ਵਾਰੀ ਫਿਰ ਤੋਂ ਜਿਹੜੀ ਆ ਅਕਾਲੀ ਦਲ ਜਿਹੜੀ ਆ ਗਰਾਊਂਡ ਵਿੱਚ ਆ ਗਈ ਆ ਅਤੇ ਸੈਮੀਫਾਈਨਲ ਸੀ, ਫਾਈਨਲ ਜਿਹੜਾ ਦੋ ਹਜ਼ਾਰ ਸਤਾਈ ਵਿੱਚ ਹੋਊਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।